ਮੈਂ ਰਮਨਦੀਪ ਗੋਇਲ, ਰਾਮ ਬਸਤੀ, ਸਾਹਮਣੇ ਸਿਵਲ ਹਸਪਤਾਲ ਸੰਗਰੂਰ ਦਾ ਵਾਸੀ ਹਾਂ। ਮੈਂ ਸਰਕਾਰੀ ਪ੍ਰਾਇਮਰੀ ਸਕੂਲ ਰਾਮ ਬਸਤੀ ਵਿੱਚ ਬਤੌਰ ਮਿਊਜ਼ਿਕ ਟੀਚਰ ਸੇਵਾ ਨਿਭਾ ਰਿਹਾ ਹਾਂ। ਮੈਂ 85% ਅੰਸ਼ਕ ਨੇਤਰਹੀਣ ਹਾਂ। ਪਿਛਲੇ ਕੁਝ ਸਮੇਂ ਤੋਂ 5-7 ਬੰਦਿਆਂ ਵੱਲੋਂ ਮੈਨੂੰ ਜਾਣ ਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਿਸ ਕਰਕੇ ਅੱਜ ਮੈਂ ਇੰਨਾ ਮੈਂਟਲੀ ਹਰਾਸ ਹੋ ਚੁੱਕਿਆ ਹਾਂ ਕਿ ਅੱਜ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰਨ ਲੱਗਿਆ ਹਾਂ। ਮੈਨੂੰ ਹਰਾਸ ਕਰਨ ਵਾਲਿਆਂ ਵਿੱਚ ਆਮ ਆਦਮੀ ਪਾਰਟੀ ਦੀ ਵਰਕਰ ਨਵਦੀਪ ਕੌਰ ਸਿੱਧੂ ਅਤੇ ਉਸਦਾ ਘਰ ਵਾਲਾ ਖੁਸ਼ਵੰਤ ਸਿੱਧੂ ਉਰਫ ਕਾਲਾ, ਇੰਦਰਜੀਤ ਸਿੰਘ ਉਰਫ ਕਾਲਾ, ਯਾਦਵਿੰਦਰ ਸ਼ਾਰਦਾ ਉਰਫ ਗੋਲਡੀ ਅਤੇ ਨੀਰੂ ਹਨ। ਵੋਟਾਂ ਵਿੱਚ ਮੇਰੀ ਡਿਊਟੀ ਸੀਗੀ ਸਕੂਲ ਵਿੱਚ ਅਤੇ ਉੱਥੇ ਮੈਨੇ ਖਾਣੇ ਦਾ ਸਾਰਾ ਪ੍ਰਬੰਧ ਕਰਨਾ ਸੀ ਅਤੇ ਖਾਣੇ ਦੇ ਪ੍ਰਬੰਧ ਸਮੇਂ ਮੈਨੂੰ ਪਿੱਛੋਂ ਹੁਕਮ ਹੋਏ ਕਿ ਤੁਸੀਂ ਛਬੀਲ ਲਾਣੀ ਹੈ ਉੱਥੇ। ਮੈਨੇ ਛਬੀਲ ਦਾ ਸਮਾਨ ਮੈਨੂੰ ਪਿੱਛੋਂ ਆ ਗਿਆ SDM ਦਫ਼ਤਰ ਤੋਂ ਅਤੇ ਛਬੀਲ ਲਾਣੀ ਸੀ ਉੱਥੇ, ਅਤੇ ਨਵਦੀਪ ਕੌਰ ਸਿੱਧੂ, ਉਸਦੇ ਘਰ ਵਾਲੇ ਖੁਸ਼ਵੰਤ ਸਿੱਧੂ ਅਤੇ ਨੀਰੂ ਵੱਲੋਂ ਵੋਟਾਂ ਤੋਂ ਇੱਕ ਦਿਨ ਪਹਿਲਾਂ ਜਾਣ ਬੁੱਝ ਕੇ ਆ ਕੇ ਉੱਥੇ ਮੇਰੇ ਨਾਲ ਲੜਾਈ ਕੀਤੀ ਗਈ ਅਤੇ ਮੈਨੂੰ ਕਿਹਾ ਗਿਆ ਕਿ ਅਸੀਂ ਛਬੀਲ ਨਹੀਂ ਸਕੂਲ ਵਿੱਚ ਲੱਗਣ ਦਿੰਦੇ, ਅਸੀਂ ਛਬੀਲ ਬਾਹਰ ਲੈ ਕੇ ਜਾਵਾਂਗੇ। ਮੇਰੀ ਉੱਥੇ ਸਾਰਿਆਂ ਸਾਹਮਣੇ ਬਹੁਤ ਬੇਇੱਜ਼ਤੀ ਕੀਤੀ ਗਈ। ਅਤੇ ਉਸ ਤੋਂ ਬਾਅਦ ਇੰਦਰਜੀਤ ਸਿੰਘ ਕਾਲਾ, ਜਿਸ ਦਾ ਘਰ ਮੇਰੇ ਘਰ ਦੇ ਸਾਹਮਣੇ ਹੀ ਹੈ, ਉਸਨੇ ਪਿਛਲੇ 1.5 ਤੋਂ 2 ਸਾਲ ਤੋਂ ਸਾਡੇ ਘਰ ਦੇ ਸਾਹਮਣੇ ਮਲਬਾ ਸੁੱਟ ਰੱਖਿਆ ਹੈ ਪੂਰੀ ਗਲੀ ਵਿੱਚ ਅਤੇ ਉਸਦੇ ਉੱਤੇ 30-35 ਸਾਲ ਪੁਰਾਣੀ ਕਾਰ ਖੜ੍ਹੀ ਕਰ ਰੱਖੀ ਹੈ। ਇਸ ਨੂੰ ਮੇਰੇ ਮਾਂ ਬਾਪ ਪਿਛਲੇ 1.5 ਤੋਂ 2 ਸਾਲ ਤੋਂ ਕਹਿ ਰਹੇ ਹਨ, ਪੁੱਤ ਨਾ ਕਰ, ਸਾਨੂੰ ਉਹ ਔਖਿਆਈ ਹੁੰਦੀ ਹੈ ਵੀ ਮਲਬਾ ਚੱਕ ਲੈ। ਮੇਰੇ ਫਾਦਰ ਕਈ ਵਾਰ ਸਕੂਟਰੀ ਬਾਹਰ ਕੱਢਦੇ ਹੋਏ ਵੀ ਗਿਰ ਗਏ ਹਨ। ਮੇਰੇ ਮਾਂ ਬਾਪ ਕਈ ਬਿਮਾਰੀਆਂ ਦੇ ਸ਼ਿਕਾਰ ਹਨ। ਅਤੇ ਅੰਤ ਜਦੋਂ ਇਸ ਨੇ ਨਾ ਸੁਣੀ ਤਾਂ ਮੇਰੇ ਮਦਰ ਫਾਦਰ ਵੱਲੋਂ ਇੱਕ ਕੰਪਲੇਂਟ ਕੀਤੀ ਗਈ ਪੁਲਿਸ ਵਿੱਚ ਵੀ ਇਸ ਨੂੰ ਮਲਬੇ ਨੂੰ ਚੁਕਾਇਆ ਜਾਵੇ। EO ਸਾਹਿਬ ਨੂੰ ਵੀ ਕਿਹਾ ਗਿਆ, ਉਹਨਾਂ ਵੱਲੋਂ ਵੀ ਕੋਈ ਰਿਸਪੌਂਸ ਨਹੀਂ ਦਿੱਤਾ ਗਿਆ। ਅਤੇ ਅੰਤ ਪੁਲਿਸ ਨੇ ਮਦਦ ਤਾਂ ਕੀ ਕਰਨੀ ਸੀ, ਆਖਰ ਮਲਬਾ ਨਾ ਚੱਕਿਆ ਜਾਵੇ ਤੇ ਪੂਰਾ ਜ਼ੋਰ ਲਾਇਆ ਗਿਆ। ਨਵਦੀਪ ਕੌਰ ਸਿੱਧੂ ਵੱਲੋਂ ਗਲੀ 'ਚ ਸਾਰਿਆਂ ਸਾਹਮਣੇ ਖੜ੍ਹ ਕੇ ਕਿਹਾ ਗਿਆ ਕਿ ਇਹ ਮਲਬਾ ਮੈਂ ਚੱਕਣ ਨਹੀਂ ਦਿੰਦੀ, ਦੇਖਦਾ ਮੇਰੇ ਹੁੰਦੇ ਕੌਣ ਮਲਬਾ ਚੱਕਦਾ ਹੈ। ਅਤੇ ਪੁਲਿਸ ਤੋਂ ਮੇਰੇ ਮੰਮੀ ਡੈਡੀ ਤੋਂ ਪੁਲਿਸ ਤੋਂ ਜਾਣ ਕੇ ਬਿਆਨ ਲਿਖਾ ਲਿਆ ਗਿਆ ਕਿ ਸਾਡੀ ਆਪਸੀ ਸਹਿਮਤੀ ਚੱਲ ਰਹੀ ਹੈ, ਰਜਾਮੰਦੀ, ਤੇ ਮਲਬਾ ਅਸੀਂ ਆਪੇ ਕਰ ਲਵਾਂਗੇ, ਜੋ ਕਿ ਬਿਲਕੁਲ ਝੂਠ ਹੈ। ਤੇ ਇਸ ਤੋਂ ਬਾਅਦ ਨਵਦੀਪ ਕੌਰ ਸਿੱਧੂ ਵੱਲੋਂ, ਇੰਦਰਜੀਤ ਸਿੰਘ ਕਾਲਾ ਵੱਲੋਂ ਜਾਣ ਬੁੱਝ ਕੇ ਮੇਰੇ ਖਿਲਾਫ ਪੁਲਿਸ ਦੇ ਵਿੱਚ ਕੰਪਲੇਂਟ ਕੀਤੀ ਗਈ ਕਿ ਇਹ ਬੰਦਾ ਸਾਨੂੰ ਤੰਗ ਕਰਦਾ ਹੈ ਤੇ ਮੈਨੂੰ ਥਾਣੇ ਤੋਂ ਬਾਰ-ਬਾਰ ਫੋਨ ਕਰਵਾ ਰਹੇ ਹਨ। ਨਵਦੀਪ ਕੌਰ ਸਿੱਧੂ ਆਮ ਆਦਮੀ ਪਾਰਟੀ ਦੀ ਵਰਕਰ ਹੋਣ ਕਰਕੇ ਆਪਣੀ ਪੋਜੀਸ਼ਨ ਦਾ ਗਲਤ ਯੂਜ਼ ਕਰ ਰਹੀ ਹੈ। ਇੱਕ ਅਪਾਹਜ, ਇੱਕ ਹੈਂਡੀਕੈਪ ਬੰਦੇ ਨੂੰ ਜਾਣਬੁੱਝ ਕੇ ਬਹੁਤ ਤੰਗ ਕਰ ਰਹੀ ਹੈ, ਜਦ ਕਿ ਇਸਨੇ ਮੈਨੂੰ ਇੰਨਾ ਹਰਾਸ ਕੀਤਾ ਹੈ, ਮੇਰੇ ਵੱਲੋਂ ਕੁਝ ਵੀ ਨਹੀਂ ਕੀਤਾ ਗਿਆ। ਤੇ ਇੰਦਰਜੀਤ ਸਿੰਘ ਕਾਲਾ ਵੱਲੋਂ ਜਾਣਬੁੱਝ ਕੇ ਉੱਥੇ ਕੰਪਲੇਂਟ ਲਿਖਾਈ ਗਈ ਕਿ ਮੈਂ ਉਸ ਨੂੰ ਗੋਲੀ ਨਾਲ ਮਾਰਨ ਦੀ ਧਮਕੀ ਦੇ ਰਿਹਾ ਹਾਂ ਅਤੇ ਉਸ ਨੂੰ ਜਾਤੀ ਸੂਚਕ ਸ਼ਬਦ ਬੋਲੇ ਹਨ। ਤੁਸੀਂ ਆਪ ਹੀ ਦੱਸੋ ਕਿ ਮੈਂ ਇੱਕ 85% ਹੈਂਡੀਕੈਪਟ ਹਾਂ ਅੱਖਾਂ ਤੋਂ, ਤੇ ਮੈਂ ਕਿਸੇ ਨੂੰ ਕਿਵੇਂ ਕੋਈ ਗੋਲੀ ਮਾਰ ਸਕਦਾ ਹਾਂ? ਬਾਕੀ ਇਹਨਾਂ ਤੋਂ ਮੈਂ ਸਾਰਿਆਂ ਤੋਂ ਤੰਗ ਹੋ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਲੱਗਿਆ ਹਾਂ। ਇਸ ਵਿੱਚ ਮੇਰੇ ਸੁਸਾਈਡ ਵਿੱਚ ਮੇਰੇ ਮਾਪਿਓ ਕਿਸੇ ਦਾ ਕੋਈ ਰੋਲ ਨਹੀਂ ਹੈ, ਉਹਨਾਂ ਦਾ ਕੁਛ ਵੀ ਦੋਸ਼ ਨਹੀਂ ਹੈ। ਇੰਦਰਜੀਤ ਸਿੰਘ ਕਾਲਾ, ਨਵਦੀਪ ਕੌਰ ਸਿੱਧੂ, ਉਸ ਦਾ ਘਰ ਵਾਲਾ ਖੁਸ਼ਵੰਤ ਸਿੱਧੂ, ਯਾਦਵਿੰਦਰ ਸ਼ਾਰਦਾ ਔਰ ਗੋਲਡੀ, ਸਭ ਇਹਨਾਂ ਦਾ ਹੀ ਰੋਲ ਹੈ ਜੋ ਮੈਨੂੰ ਪਿਛਲੇ ਕਾਫੀ ਸਮੇਂ ਤੋਂ ਤੰਗ ਪਰੇਸ਼ਾਨ ਕਰ ਰਹੇ ਹਨ। ਮੇਰੇ ਪਿੱਛੇ ਪਏ ਹੋਏ ਹਨ ਕਿ ਇਹਨੂੰ ਨੌਕਰੀ ਤੋਂ ਕਢਵਾ ਦੇਵਾਂਗੇ, ਇਹਨੂੰ ਐ ਕਰ ਦੇਵਾਂਗੇ। ਮੈਨੂੰ ਅੰਨਾ ਅੰਨਾ ਕਹਿ ਕੇ ਵੀ ਉਹਨਾਂ ਵੱਲੋਂ ਲੋਕਾਂ ਵਿੱਚ ਦੱਸਿਆ ਜਾਂਦਾ ਹੈ। ਤੋ ਮੇਰੀ ਮੌਤ ਦੇ ਜ਼ਿੰਮੇਵਾਰ ਮੇਰੀ ਵੀਡੀਓ ਵਿੱਚ ਲਏ ਜਿਨ੍ਹਾਂ ਦਾ ਨਾਮ ਲਿਆ ਗਿਆ ਹੈ, ਉਹ ਹੀ ਹੋਣ।